ਦੇਖ ਰਿਹਾ ਸੀ ਅੱਜ ਹਰਿਆਣੇ ਦੇ ਵਿੱਚੋਂ ਇੱਕ ਮਾਈ ਨੇ ਪਤਾ ਕੀ ਕੀਤਾ? ਸੁਣ ਲਓ ਵੀਰੋ ਇੱਕ ਮਿੰਟ, ਮਾਈ ਨੇ, ਸੁਣ ਲਓ ਇੱਕ ਮਿੰਟ, ਸੁਣ ਲਓ ਯਾਰ ਗੱਲ ਸੁਣ ਲਓ ਯਾਰ ਇੱਕ ਮਿੰਟ ਖੜ ਜਾਓ।
ਜਾਓ ਨਾ,
ਇੱਕ ਮੋਟੀ ਮੋਟੀ ਹੈ ਜੀ, ਇੱਕ ਇੱਕ ਮਿੰਟ।
ਜਾਓ ਨਾ, ਗੱਲ ਸੁਣ ਕੇ ਜਾਈਓ।
ਇੱਕ ਮਾਈ ਨੇ ਨਾ ਉਹਦੇ ਵਿੱਚ ਉਹਦੇ ਕਿਲੋ ਦੋ ਕਿਲੋ ਚਾਂਦੀ ਸੀ, ਪਚਾਸੀ ਸਾਲ ਦੀ ਉਮਰ ਹੈ ਉਹਦੀ, ਦੋ ਕਿਲੋ ਦਾ ਤਿੰਨ ਕਿਲੋ ਚਾਂਦੀ, ਸੱਤ ਤੋਲੇ ਸੋਨਾ, ਚਾਰ ਲੱਖ ਰੁਪਈਆ ਸੀ ਬੀਬੀ ਕੋਲ। ਬੁੱਢੀ ਮਾਈ ਨੇ ਦੇਖੋ ਉਹ ਬਾੜ ਪੀੜਤਾਂ ਵਾਸਤੇ ਉਹ ਦਾਨ ਕਰਿਆ। ਅੱਖਾਂ ਵਿੱਚੋਂ ਮੈਂ ਵੀ ਰੋਣ ਲੱਗ ਗਿਆ ਅੱਜ। ਮੈਂ ਦੇਖੋ ਇਹ ਜੇ ਮੁਸਲਮਾਨ ਵੀਰਾਂ ਨੇ ਕਰੋੜਾਂ ਰੁਪਈਆ ਭੇਜਿਆ ਕੋਈ ਟਰੈਕਟਰਾਂ ਦੇ ਲੰਗਰ ਲਵਾ। ਸੋ ਵੀਰੋ ਆਪਣਾ ਹੀ ਫਰਜ਼ ਬਣਦਾ ਪੰਜਾਬ ਵਾਸਤੇ। ਆਪਾਂ ਹਰਿਆਣੇ ਵਾਲੇ ਛੋਟੇ ਭਾਈ ਆ, ਪੰਜਾਬ ਵਾਲਾ ਵੱਡਾ ਭਾਈ ਹੈ। ਦੁੱਖ ਦੁੱਖ ਦੀ ਘੜੀ ਵਿੱਚ ਆਪਾਂ ਖੜਾਂਗੇ ਬਿਲਕੁਲ ਹੀ ਤਨ ਮਨ ਧਨ ਦੇ ਨਾਲ। ਆਪਾਂ ਹੁਣ ਇਸ ਤੋਂ ਬਾਅਦ ਇਹ ਫਲੱਡ ਉਤਰ ਗਿਆ, ਆਪਾਂ ਨੇ ਉਧਰ ਨੂੰ ਚੱਲਣਾ ਸਾਰੇ। ਅੱਜ ਸਾਡੀ ਵੀ ਮੀਟਿੰਗ ਹੈ ਫਤਿਹਾਬਾਦ ਦੇ ਵਿੱਚ ਜਥੇਬੰਦੀ ਵੱਲੋਂ, ਅਸੀਂ ਮਤਲਬ ਪੈਂਤੀ ਲੱਖ ਰੁਪਈਆ ਇਕੱਠਾ ਕਰਿਆ ਹੋਇਆ। ਉਹ ਵੀ ਇਸੇ ਤਰ੍ਹਾਂ ਸਾਰਿਆਂ ਨੂੰ ਬੇਨਤੀ ਕਰਾਂਗਾ, ਸਾਰਿਆਂ ਨੇ ਜਦੋਂ ਵੀ ਅਸੀਂ ਪਿੰਡ ਵਿੱਚੋਂ ਚੱਲੀਏ ਕਿਸੇ ਵੀ ਪਿੰਡ ਵਿੱਚ ਜਵਾਬ ਨਹੀਂ ਦੇਣਾ। ਪੰਜ ਮੈਂਬਰੀ ਕਮੇਟੀ ਜਾਊਗੀ ਪਿੰਡ ਵਿੱਚ, ਕੋਈ ਰਾਜਨੀਤਿਕ ਆਪਾਂ ਨੇ ਮਤਲਬ ਇਹ ਪਾਰਟੀਬਾਜ਼ੀ ਖਤਮ ਕਰਨੀ ਹੈ। ਵੀਰੋ ਗੱਲ ਸੁਣੋ ਮੇਰੀ ਗੱਲ ਤੇ ਸਹਿਮਤ ਹੋ ਕਰਾਏ ਦੱਸੋ ਤੁਸੀਂ ਵੀ ਆਪਾਂ ਨੇ ਪਾਰਟੀ ਇਹ ਪਾਰਟੀਬਾਜ਼ੀ ਖਤਮ ਕਰਕੇ ਨਾ, ਦੇਖੇ ਬਾਬਾ ਜੀ ਉਪਦੇਸ਼ ਦਿੰਦੇ ਨੇ, ਬਾਬੇ ਨਾਨਕ ਦੀ ਗੱਲ ਤਾਂ ਮੰਨਾਂਗੇ ਆਪਾਂ, ਇਸ ਤੋਂ ਇਸ ਤੋਂ ਉੱਤੇ ਹੋ ਕੇ ਕੰਮ ਕਰਨਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਮਿੰਟ ਲਾਭ ਸਿੰਘ ਇੱਕ ਇੱਕ ਮਿੰਟ ਦੀ ਗੱਲ ਰੱਖਣਗੇ, ਫਿਰ ਬਾਬਾ ਜੀ ਰੱਖ ਦੇਣਗੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਹੈ ਜੀ ਵੀ ਆਪਣੇ ਸਾਰੇ ਹੀ ਨਗਰਾਂ ਤੋਂ ਸੰਗਤ ਆਈ ਹੋਈ ਹੈ ਇੱਥੇ ਪਹੁੰਚਣ ਤੋਂ ਪਹਿਲਾਂ।